ਬਿਹਾਰ ਤੇ ਨੇਪਾਲ ਬਾਰਡਰ ਤੇ ਬਚਾਇਆ 400 ਪਸ਼ੂਆਂ ਨੂੰ। ਜੀ ਹਾਂ, ਦੱਸ ਦਈਏ ਕਿ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਬਿਹਾਰ ਨੇਪਾਲ ਬਾਰਡਰ ਤੇ 400 ਪਸ਼ੂਆਂ ਨੂੰ ਬਚਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚ 326 ਬੱਕਰੀਆਂ ਤੇ 74 ਮੱਝਾਂ ਸ਼ਾਮਲ ਨੇ। ਤੇ ਇਹ ਹਿਊਮਨ ਇੰਟਰਨੈਸ਼ਨਲ ਸੁਸਾਇਟੀ ਦੇ ਨਾਲ ਨਾਲ ਬਿਹਾਰ ਪੁਲਿਸ ਤੇ ਹੋਰ ਕੀ ਸੁਸਾਇਟੀ ਦੇ ਚੱਲਦੇ ਹੀ ਇਹਨਾਂ ਨੂੰ ਬਚਾਇਆ ਗਿਆ ਹੈ। ਤੇ 400 ਪਸ਼ੂ ਜਿਹੜੇ ਨੇ ਇਸ ਦੇ ਵਿੱਚ ਸ਼ਾਮਲ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਨੇਪਾਲ ਬਾਰਡਰ ਤੇ ਰੋਕਿਆ ਗਿਆ ਹੈ, ਬਚਾਇਆ ਗਿਆ ਹੈ। ਤਾਂ ਇਸ ਨਾਲ ਆਖਿਰਕਾਰ ਪੂਰੀ ਗੱਲ ਕੀ ਹੈ, ਤੁਹਾਨੂੰ ਵੀ ਦੱਸਦੇ ਹਾਂ। ਜੀ ਹਾਂ, ਦੱਸ ਦਈਏ ਕਿ ਐਸਐਸਬੀ ਯਾਨੀ ਕਿ ਸਸ਼ਸਤਰ ਸੀਮਾ ਬਲ, ਬਿਹਾਰ police, People for Eminence ਤੇ ਹਿਊਮਨ ਸੁਸਾਇਟੀ ਇੰਟਰਨੈਸ਼ਨਲ ਦੇ ਵੱਲੋਂ 400 ਜਾਨਵਰਾਂ ਨੂੰ ਸਰਹੱਦ ਪਾਰ ਕਰਨ ਤੋਂ ਰੋਕਿਆ ਗਿਆ ਹੈ, ਜਿਨ੍ਹਾਂ ਦੇ ਵਿੱਚ 74 ਮੱਝਾਂ ਤੇ 326 ਬੱਕਰੀਆਂ ਸ਼ਾਮਲ ਹਨ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਜਾਨਵਰਾਂ ਨੂੰ ਨੇਪਾਲ ਲਿਜਾਇਆ ਜਾ ਰਿਹਾ ਸੀ, ਜਿੱਥੇ ਕਿ ਦੱਸਿਆ ਗਿਆ ਸੀ ਕਿ ਇਹਨਾਂ ਦੀ ਬਲੀ ਦੇਣੀ ਸੀ। ਜੀ ਹਾਂ, ਦੱਸ ਦਈਏ ਕਿ ਪਿਛਲੇ 2 ਦਿਨਾਂ ਦੇ ਵਿੱਚ 2.5 ਲੱਖ ਤੋਂ ਵੱਧ ਜਾਨਵਰਾਂ ਦੀ ਬਲੀ ਦਿੱਤੀ ਜਾ ਚੁੱਕੀ ਹੈ। ਇਹਨਾਂ ਜਾਨਵਰਾਂ ਦੇ ਵਿੱਚ ਮੱਝ, ਬੱਕਰੀ, ਚੂਹਾ ਵਰਗੇ ਜਾਨਵਰ ਸ਼ਾਮਲ ਨੇ। ਦੱਸਿਆ ਜਾ ਰਿਹਾ ਹੈ ਕਿ ਨੇਪਾਲ ਦੇ ਵਿੱਚ ਮਨਾਏ ਜਾਣ ਵਾਲੇ ਤਿਉਹਾਰ ਗੜੀ ਮਾਈ ਤਿਉਹਾਰ ਵਜੋਂ ਜਾਣਿਆ ਜਾਂਦਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਤਿਉਹਾਰ ਨੂੰ ਕਈ ਦੇਸ਼ਾਂ ਦੇ ਵਿੱਚ ਬਲੱਡ ਫੈਸਟੀਵਲ ਵੀ ਕਿਹਾ ਜਾਂਦਾ ਹੈ। ਨੇਪਾਲ ਦੀ ਰਾਜਧਾਨੀ ਕਾਠਮਾਂਡੂ ਤੋਂ ਕਰੀਬ 160 ਕਿਲੋਮੀਟਰ ਦੂਰ ਬਰਿਆਰਪੁਰ ਵਿੱਚ ਪਿੰਡ ਸਥਿਤ ਹੈ, ਜਿੱਥੇ ਕਿ ਮਾਤਾ ਗੜੀ ਮਾਈ ਦਾ ਮੰਦਿਰ ਹੈ। ਇਸ ਮੰਦਿਰ ਵਿੱਚ ਹਰ ਸਾਲ 5 ਸਾਲਾਂ ਬਾਅਦ ਇੱਕ ਵਾਰ ਗੜੀ ਮਾਈ ਮਨਾਈ ਜਾਂਦੀ ਹੈ। ਇਸ ਤਿਉਹਾਰ ਦੇ ਵਿੱਚ ਲੱਖਾਂ ਪਸ਼ੂਆਂ ਦੀ ਬਲੀ ਦਿੱਤੀ ਜਾਂਦੀ ਹੈ। ਤਾਂ ਹਿਊਮਨ ਸੁਸਾਇਟੀ ਇੰਟਰਨੈਸ਼ਨਲ ਦੇ ਵੱਲੋਂ ਦੱਸਿਆ ਵੀ ਗਿਆ ਸੀ ਕਿ 2009 ਦੇ ਵਿੱਚ 5 ਲੱਖ ਤੋਂ ਵੱਧ ਜਾਨਵਰਾਂ ਦੀ ਬਲੀ ਦਿੱਤੀ ਗਈ, ਜਦਕਿ 2014 ਤੋਂ 19 ਦੇ ਵਿੱਚ 2.5 ਲੱਖ ਤੋਂ ਵੱਧ ਪਸ਼ੂਆਂ ਦੀ ਜਿਹੜੀ ਹੈ ਬਲੀ ਦਿੱਤੀ ਗਈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਨੇਪਾਲ ਬਾਰਡਰ ਤੇ ਹੈ 400 ਪਸ਼ੂਆਂ ਨੂੰ ਰੋਕਿਆ ਗਿਆ ਹੈ। ਤਾਂ ਖਬਰ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਨੇਪਾਲ ਦੇ ਵਿੱਚ ਤਿਉਹਾਰ ਮਨਾਇਆ ਜਾਂਦਾ ਹੈ, ਜਿਸ ਨੂੰ ਬਲੱਡ ਫੈਸਟੀਵਲ ਕਿਹਾ ਜਾਂਦਾ ਹੈ, ਜਿਸ ਦੇ ਚੱਲਦੇ ਬਿਹਾਰ ਨੇਪਾਲ ਬਾਰਡਰ ਤੇ 400 ਪਸ਼ੂਆਂ ਦੀ ਜਾਨ ਬਚਾਈ ਗਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਇਹਨਾਂ ਪਸ਼ੂਆਂ ਦੇ ਵਿੱਚ 326 ਬੱਕਰੀਆਂ ਤੇ ਉਸ ਨਾਲ 74 ਮੱਝਾਂ ਸ਼ਾਮਿਲ ਨੇ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ। ਬਿਹਾਰ ਤੇ ਨੇਪਾਲ ਬਾਰਡਰ ਤੇ ਬਚਾਇਆ 400 ਪਸ਼ੂਆਂ ਨੂੰ। ਜੀ ਹਾਂ, ਦੱਸ ਦਈਏ ਕਿ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਬਿਹਾਰ ਨੇਪਾਲ ਬਾਰਡਰ ਤੇ 400 ਪਸ਼ੂਆਂ ਨੂੰ ਬਚਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚ 326 ਬੱਕਰੀਆਂ ਤੇ 74 ਮੱਝਾਂ ਸ਼ਾਮਲ ਨੇ। ਤੇ ਇਹ ਹਿਊਮਨ ਇੰਟਰਨੈਸ਼ਨਲ ਸੁਸਾਇਟੀ ਦੇ ਨਾਲ ਨਾਲ ਬਿਹਾਰ ਪੁਲਿਸ ਤੇ ਹੋਰ ਕੀ ਸੁਸਾਇਟੀ ਦੇ ਚੱਲਦੇ ਹੀ ਇਹਨਾਂ ਨੂੰ ਬਚਾਇਆ ਗਿਆ ਹੈ। ਤੇ 400 ਪਸ਼ੂ ਜਿਹੜੇ ਨੇ ਇਸ ਦੇ ਵਿੱਚ ਸ਼ਾਮਲ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਨੇਪਾਲ ਬਾਰਡਰ ਤੇ ਰੋਕਿਆ ਗਿਆ ਹੈ, ਬਚਾਇਆ ਗਿਆ ਹੈ। ਤਾਂ ਇਸ ਨਾਲ ਆਖਿਰਕਾਰ ਪੂਰੀ ਗੱਲ ਕੀ ਹੈ, ਤੁਹਾਨੂੰ ਵੀ ਦੱਸਦੇ ਹਾਂ।
ਜੀ ਹਾਂ, ਦੱਸ ਦਈਏ ਕਿ ਐਸਐਸਬੀ ਯਾਨੀ ਕਿ ਸਸ਼ਸਤਰ ਸੀਮਾ ਬਲ ਬਿਹਾਰ ਪੁਲਿਸ, ਪੀਪਲ ਫॉਰ ਐਮੀਨੈਂਸ ਤੇ ਹਿਊਮਨ ਸੁਸਾਇਟੀ ਇੰਟਰਨੈਸ਼ਨਲ ਦੇ ਵੱਲੋਂ 400 ਜਾਨਵਰਾਂ ਨੂੰ ਸਰਹੱਦ ਪਾਰ ਕਰਨ ਤੋਂ ਰੋਕਿਆ ਗਿਆ ਹੈ, ਜਿਨ੍ਹਾਂ ਦੇ ਵਿੱਚ 74 ਮੱਝਾਂ ਤੇ 326 ਬੱਕਰੀਆਂ ਸ਼ਾਮਲ ਹਨ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹਨਾਂ ਜਾਨਵਰਾਂ ਨੂੰ ਨੇਪਾਲ ਲਿਜਾਇਆ ਜਾ ਰਿਹਾ ਸੀ, ਜਿੱਥੇ ਕਿ ਦੱਸਿਆ ਗਿਆ ਸੀ ਕਿ ਇਹਨਾਂ ਦੀ ਬਲੀ ਦੇਣੀ ਸੀ। ਜੀ ਹਾਂ, ਦੱਸ ਦਈਏ ਕਿ ਪਿਛਲੇ 2 ਦਿਨਾਂ ਦੇ ਵਿੱਚ 2.5 ਲੱਖ ਤੋਂ ਵੱਧ ਜਾਨਵਰਾਂ ਦੀ ਬਲੀ ਦਿੱਤੀ ਜਾ ਚੁੱਕੀ ਹੈ। ਇਹਨਾਂ ਜਾਨਵਰਾਂ ਦੇ ਵਿੱਚ ਮੱਝ, ਬੱਕਰੀ, ਚੂਹਾ ਵਰਗੇ ਜਾਨਵਰ ਸ਼ਾਮਲ ਨੇ। ਦੱਸਿਆ ਜਾ ਰਿਹਾ ਹੈ ਕਿ ਨੇਪਾਲ ਦੇ ਵਿੱਚ ਮਨਾਏ ਜਾਣ ਵਾਲੇ ਤਿਉਹਾਰ ਗੜੀ ਮਾਈ ਤਿਉਹਾਰ ਵਜੋਂ ਜਾਣਿਆ ਜਾਂਦਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਤਿਉਹਾਰ ਨੂੰ ਕਈ ਦੇਸ਼ਾਂ ਦੇ ਵਿੱਚ ਬਲੱਡ ਫੈਸਟੀਵਲ ਵੀ ਕਿਹਾ ਜਾਂਦਾ ਹੈ। ਨੇਪਾਲ ਦੀ ਰਾਜਧਾਨੀ ਕਾਠਮਾਂਡੂ ਤੋਂ ਕਰੀਬ 160 ਕਿਲੋਮੀਟਰ ਦੂਰ ਬਰਿਆਰਪੁਰ ਵਿੱਚ ਪਿੰਡ ਸਥਿਤ ਹੈ, ਜਿੱਥੇ ਕਿ ਮਾਤਾ ਗੜੀ ਮਾਈ ਦਾ ਮੰਦਿਰ ਹੈ। ਇਸ ਮੰਦਿਰ ਵਿੱਚ ਹਰ ਸਾਲ 5 ਸਾਲਾਂ ਬਾਅਦ ਇੱਕ ਵਾਰ ਗੜੀ ਮਾਈ ਮਨਾਈ ਜਾਂਦੀ ਹੈ। ਇਸ ਤਿਉਹਾਰ ਦੇ ਵਿੱਚ ਲੱਖਾਂ ਪਸ਼ੂਆਂ ਦੀ ਬਲੀ ਦਿੱਤੀ ਜਾਂਦੀ ਹੈ। ਤਾਂ ਹਿਊਮਨ ਸੁਸਾਇਟੀ ਇੰਟਰਨੈਸ਼ਨਲ ਦੇ ਵੱਲੋਂ ਦੱਸਿਆ ਵੀ ਗਿਆ ਸੀ ਕਿ 2009 ਦੇ ਵਿੱਚ 5 ਲੱਖ ਤੋਂ ਵੱਧ ਜਾਨਵਰਾਂ ਦੀ ਬਲੀ ਦਿੱਤੀ ਗਈ, ਜਦਕਿ 2014 ਤੋਂ 19 ਦੇ ਵਿੱਚ 2.5 ਲੱਖ ਤੋਂ ਵੱਧ ਪਸ਼ੂਆਂ ਦੀ ਜਿਹੜੀ ਹੈ ਬਲੀ ਦਿੱਤੀ ਗਈ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਨੇਪਾਲ ਬਾਰਡਰ ਤੇ ਹੈ 400 ਪਸ਼ੂਆਂ ਨੂੰ ਰੋਕਿਆ ਗਿਆ ਹੈ। ਤਾਂ ਖਬਰ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਨੇਪਾਲ ਦੇ ਵਿੱਚ ਤਿਉਹਾਰ ਮਨਾਇਆ ਜਾਂਦਾ ਹੈ, ਜਿਸ ਨੂੰ ਬਲੱਡ ਫੈਸਟੀਵਲ ਕਿਹਾ ਜਾਂਦਾ ਹੈ, ਜਿਸ ਦੇ ਚੱਲਦੇ ਬਿਹਾਰ ਨੇਪਾਲ ਬਾਰਡਰ ਤੇ 400 ਪਸ਼ੂਆਂ ਦੀ ਜਾਨ ਬਚਾਈ ਗਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਇਹਨਾਂ ਪਸ਼ੂਆਂ ਦੇ ਵਿੱਚ 326 ਬੱਕਰੀਆਂ ਤੇ ਉਸ ਨਾਲ 74 ਮੱਝਾਂ ਸ਼ਾਮਿਲ ਨੇ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ।